ਸਕੂਲ ਵਿੱਚ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸੋ ਸਾਡਾ ਅੱਜ ਸਕੂਲ ਦੇ ਵਿੱਚ ਅਸੀਂ ਜਿਹੜੀ ਟੀਚਰ ਪੇਰੈਂਟ ਮੀਟਿੰਗ ਰੱਖੀ ਹੋਈ ਹੈ। ਪਹਿਲਾਂ ਮੁੱਲਾਂਪੁਰ ਸਕੂਲ 'ਚ ਗਏ ਸੀ, ਹੁਣ ਖਰੜ ਦਾ ਸਾਡਾ ਜਿਹੜਾ ਸਕੂਲ ਹੈ ਇਹ ਬੜਾ ਵਧੀਆ ਕਾਮਯਾਬ। ਪੰਜਾਬ ਸਰਕਾਰ ਨੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਕੂਲਾਂ ਦੇ ਵਿੱਚ ਨਵੀਆਂ ਇੰਟਰੋਡਿਊਸ ਕੀਤੀਆਂ ਕਿ ਜਿੱਥੇ ਪੇਰੈਂਟਸ, ਹੁਣ ਮਾਪੇ ਆ ਜਿਹੜੇ ਬੱਚਿਆਂ ਦੇ, ਉਹ ਆ ਕੇ ਦੇਖ ਰਹੇ ਆ ਕਿ ਕਿਵੇਂ ਬੱਚੇ ਸਾਡੇ ਪੜ੍ਹਦੇ ਆ। ਅਧਿਆਪਕਾਂ ਨਾਲ ਗੱਲ ਕਰਦੇ ਨੇ ਆ ਕੇ, ਅਧਿਆਪਕ ਦੱਸਦੇ ਆ ਕਿ ਬੱਚਾ ਕਿਸ ਤਰੀਕੇ ਅੱਗੇ ਜਾ ਰਿਹਾ, ਕਿਹੜੀਆਂ ਤੁਸੀਂ ਚੀਜ਼ਾਂ ਇਹਨਾਂ ਦੀਆਂ ਠੀਕ ਕਰ ਸਕਦੇ ਹੋ, ਕਿਹੜੀਆਂ ਕਿਹੜੀਆਂ ਇਹਨੂੰ ਬੱਚੇ ਨੂੰ ਤੁਸੀਂ ਹੋਰ ਅੱਛੀਆਂ ਚੀਜ਼ਾਂ ਜਿਹੜੀਆਂ ਬੱਚੇ ਨੂੰ ਘਰੇ ਰਹਿ ਕੇ ਸਿਖਾ ਸਕਦੇ ਹੋ। ਸੋ ਇੱਕ ਤੇ ਬੜਾ ਅੱਛਾ ਉਪਰਾਲਾ, ਟੀਚਰਸ ਨੇ, ਮਾਪਿਆਂ ਨੇ ਵੀ ਸਕੂਲ ਦੇਖੇ ਹੈ ਤੇ ਨਾਲ ਇਹਦੇ ਸਕੂਲ ਆਫ ਐਮੀਨੈਂਸ ਬਣ ਰਿਹਾ, ਜਿਹਦੀ ਲਗਭਗ 16 ਕਰੋੜ ਤੋਂ ਉੱਪਰ ਦੀ ਲਾਗਤ ਹੈ। ਉਹਦੇ 'ਚ ਅਸੀਂ 12.5 ਕਰੋੜ, 12 ਕਰੋੜ 62 ਲੱਖ ਰੁਪਇਆ ਲਗਾ ਚੁੱਕੇ ਹਾਂ। 1.5 ਕਰੋੜ ਦੀ ਗ੍ਰਾਂਟ ਹੁਣ ਆਈ ਹੈ ਤੇ 30 ਅਪ੍ਰੈਲ ਤੱਕ ਅਸੀਂ ਜਿਹੜਾ ਇਹ ਸਾਰਾ ਸਕੂਲ ਹੈ ਉਹ ਬਣਾ ਕੇ ਤਿਆਰ ਕਰ ਦੇਵਾਂਗੇ। ਫਿਰ ਇੱਥੋਂ ਦੇ ਜਿਹੜੇ 10ਵੀਂ 11ਵੀਂ ਦੇ ਬੱਚੇ ਨੇ, ਪਲੱਸ 2 ਦੇ, ਉਹ ਸਾਰੇ ਉਸ ਸਕੂਲ ਆਫ ਐਮੀਨੈਂਸ 'ਚ ਮੂਵ ਕਰ ਜਾਣਗੇ। ਬੜਾ ਸ਼ਾਨਦਾਰ ਜਿਹੜਾ ਸਕੂਲ ਆ ਉਹ ਪੰਜਾਬ ਸਰਕਾਰ ਦੁਆਰਾ ਬਣਾਇਆ ਜਾ ਰਿਹਾ। ਮੈਂ ਸਿੱਖਿਆ ਵਿਭਾਗ ਦਾ ਤੇ ਮੁੱਖ ਮੰਤਰੀ ਸਾਹਿਬ ਦਾ ਬੜਾ ਧੰਨਵਾਦ ਕਰਦੀ ਹਾਂ, ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਦੇ ਇਹ ਐਜੂਕੇਸ਼ਨ ਮਾਡਲ ਉੱਤੇ ਜਿਹੜੀ ਉਹਨਾਂ ਦੀ ਸੋਚ ਹੈ ਉਹ ਪੰਜਾਬ 'ਚ ਵੀ ਹੁਣ ਅੱਗੇ ਵੱਧ ਰਹੀ ਹੈ। ਤੇ ਬਹੁਤ ਅੱਛੇ ਤਰੀਕੇ ਨਾਲ ਜੀ, ਬੜਾ ਅੱਛਾ ਲੱਗਿਆ ਮੈਨੂੰ ਤਾਂ ਇੰਨੀ ਮਾਹੌਲ, 100% ਨਤੀਜੇ ਨੇ ਪ੍ਰਿੰਸੀਪਲ ਸਾਹਿਬ।
ਹਾਂਜੀ।
ਐਂਡ ਖਾਸ ਕਰ ਦੇਖੋ, ਸਾਡਾ ਕੰਮ ਹੁੰਦਾ ਹੈ ਕਿ ਸਕੂਲ ਨੂੰ ਗ੍ਰਾਂਟ ਦੇਣੀ, ਸਕੂਲਾਂ ਨੂੰ ਅੱਗੇ ਲੈ ਕੇ ਜਾਣਾ ਅਧਿਆਪਕਾਂ ਦਾ ਕੰਮ ਹੁੰਦਾ, ਉਹਨਾਂ ਦੀ ਸੋਚ ਦਾ ਕੰਮ ਹੁੰਦਾ। ਤੇ ਪ੍ਰਿੰਸੀਪਲ ਸਾਹਿਬ ਬੜੇ ਕਾਬਲੇ ਤਾਰੀਫ ਨੇ, ਜਿਸ ਤਰੀਕੇ ਇਹਨਾਂ ਨੇ ਸਕੂਲ ਦਾ ਮਾਹੌਲ ਬਣਾਇਆ ਹੋਇਆ। ਇੱਥੇ ਪਹਿਲਾਂ ਕੀ ਹੁੰਦਾ ਸੀ ਕਿ ਪੁਰਾਣੇ ਜਿੰਨੇ ਵੀ ਸਕੂਲਾਂ ਦੇ ਵਿੱਚ ਇਹ ਹੁੰਦਾ ਸੀ ਕਿ ਅਧਿਆਪਕ ਪੜ੍ਹਾਉਣ ਦੇ ਨਾਲ ਨਾਲ ਬਾਕੀ ਵੀ ਸਕੂਲਾਂ ਵਾਲੇ ਕੰਮ ਸਾਰੇ ਅਧਿਆਪਕ ਹੀ ਕਰਦੇ ਸੀ। ਹੁਣ ਅਧਿਆਪਕ ਸਿਰਫ ਪੜ੍ਹਾ ਰਹੇ ਨੇ। ਤੇ ਇਹਦੇ 'ਚ ਜਿਹੜੇ ਪ੍ਰਿੰਸੀਪਲਸ ਨੇ, ਇਹਨਾਂ ਨੇ ਬਹੁਤ ਸਹਿਯੋਗ ਕੀਤਾ। ਇਹ ਅਧਿਆਪਕ ਜਿਹੜੇ ਹੁੰਦੇ ਨੇ, ਪ੍ਰਿੰਸੀਪਲ ਸਾਹਿਬ, ਇਹਨਾਂ ਨੇ ਸਾਨੂੰ ਬਣਾਇਆ ਹੋਇਆ। ਅਸੀਂ ਅੱਜ ਜਿਹੜਾ ਇੱਥੇ ਖੜੇ ਆ ਨਾ, ਉਹਨਾਂ ਦੇ ਕੋਈ ਵੱਡੇ ਵੱਡੇ ਜਿਹੜੇ ਹੌਸਲੇ ਵਾਲੇ ਬੋਲ ਨੇ ਅਧਿਆਪਕਾਂ ਦੇ, ਉਹ ਸਾਨੂੰ ਪਤਾ ਹੈ। ਮੈਂ ਜਾਣਦੀ ਹਾਂ ਇਹ ਚੀਜ਼ਾਂ ਕਿ ਮੇਰੇ ਕਿੰਨੇ ਅਧਿਆਪਕਾਂ ਨੇ ਮੈਨੂੰ ਕੀ ਕਿਹਾ, ਉਹ ਅੱਜ ਤੱਕ ਮੇਰੇ ਅੰਦਰ ਬੈਠੀਆਂ ਚੀਜ਼ਾਂ। ਸੋ ਤੁਹਾਡੇ ਉਹ ਬੱਚੇ ਨੂੰ ਕਿਤਾਬੀ ਗਿਆਨ ਦੇਣ ਦੇ ਨਾਲ ਨਾਲ ਤੁਸੀਂ ਉਹਨਾਂ ਦਾ ਕਿਰਦਾਰ ਵੀ ਬਣਾਉਂਦੇ ਹੋ, ਤੁਸੀਂ ਉਹਨਾਂ ਅੰਦਰ ਜਜ਼ਬਾ ਭਰਦੇ ਹੋ। ਕਿਸੇ ਕਮਜ਼ੋਰ ਨੂੰ ਤੁਹਾਡੇ ਚਾਰ ਬੋਲੇ ਸ਼ਬਦ ਬਹੁਤ ਉੱਪਰ ਖੜਾ ਕਰ ਦਿੰਦੇ ਨੇ। ਤੇ ਮੈਂ ਸਮੁੱਚੇ ਅਧਿਆਪਕ ਸਾਹਿਬਾਨ ਦਾ ਧੰਨਵਾਦ ਕਰਦੀ ਹਾਂ, ਜਿਹੜੇ ਸਮਾਜ ਵਿੱਚ ਬੱਚਿਆਂ ਨੂੰ, ਆਉਣ ਵਾਲੀ ਪੰਜਾਬ ਦੀ ਪਨੀਰੀ ਨੂੰ ਤਿਆਰ ਕਰ ਰਹੇ ਨੇ ਤੇ ਆਪਣਾ ਸਮਾਂ ਕੱਢ ਕੇ।
ਤੁਸੀਂ ਕਿਹਾ ਵੀ ਮੈਂ ਧਿਆਨ 'ਚ ਹੈ, ਯਾਦ ਰੱਖਿਆ ਹੋਇਆ ਸਾਰਾ ਕੁਝ, ਕੋਈ ਪੁਰਾਣਾ ਕਿੱਸਾ ਹੀ ਸੁਣਾ ਦਿਓ।
ਹਾਂਜੀ, ਨਹੀਂ, ਦੇਖੋ, ਮੇਰੇ ਹਮੇਸ਼ਾ ਹੀ ਮੈਂ ਚਾਹੇ ਉਹ ਪੜ੍ਹਾਈ ਦੇ ਵਿੱਚ ਸੀ, ਠੀਕ ਸੀ ਮੈਂ ਪੜ੍ਹਾਈ ਦੇ ਵਿੱਚ, ਚਾਹੇ ਮੈਂ ਉਹ ਆਰਟਿਸਟਿਕ ਚੀਜ਼ਾਂ ਦੇ ਵਿੱਚ ਸੀ, ਤੇ ਮੇਰੇ ਅਧਿਆਪਕਾਂ ਨੇ ਨਾ ਮੈਨੂੰ ਪਤਾ ਕਿ ਜੇ ਮੇਰੇ ਨੰਬਰ 5 ਆਉਣੇ ਆ ਤਾਂ ਉਹਨਾਂ ਨੇ ਮੈਨੂੰ ਕਹਿਣਾ ਕਿ ਇਹ ਕੁੜੀ ਸਾਡੀ ਬਹੁਤ ਅੱਛੀ ਹੈ, ਇਹ ਇਸ ਚੀਜ਼ 'ਚ ਬਹੁਤ ਅੱਛੀ ਹੈ, ਤਾਂ ਅਸੀਂ 5 ਤੋਂ ਨੰਬਰ 8 ਲੈ ਲੈਣੇ। ਸੋ ਮੈਨੂੰ ਪਤਾ ਕਿ ਬਹੁਤ ਸਾਰੇ ਅਧਿਆਪਕ ਜਦੋਂ ਬੱਚੇ 'ਚ ਵਿਸ਼ਵਾਸ ਦਿਖਾਉਂਦੇ ਆ ਤਾਂ ਉਹ ਅੱਗੇ ਵੱਧਦੇ ਹੀ ਵੱਧਦੇ ਆ। ਹਾਂਜੀ।
ਮੈਡਮ, 27 ਦਾ ਸਮਾਂ ਨੇੜੇ ਆ ਰਿਹਾ, ਕਿਵੇਂ ਦੀ ਤਿਆਰੀਆਂ ਚੱਲ ਰਹੀਆਂ ਖਰੜ ਹਲਕੇ ਦੀਆਂ?
ਦੇਖੋ, ਅਸੀਂ ਤਾਂ ਕੰਮ ਕਰਨ ਵਾਲੇ ਆ ਜੀ, ਕਰਵਾਉਣ ਵਾਲਾ ਤੇ ਪਰਮਾਤਮਾ ਹੁੰਦਾ ਹੈ। ਤੇ ਮੇਰਾ ਇਹ ਮੰਨਣਾ ਵੀ ਤਿਆਰੀ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ, ਕੰਮ ਕਰਦੇ ਜਾਓ ਜੋ ਪਰਮਾਤਮਾ ਤੁਹਾਡੇ ਤੋਂ ਕਰਾਉਣਾ ਚਾਹੁੰਦਾ ਹੈ। ਤੁਸੀਂ ਇੱਕ ਜ਼ਰੀਆ, ਖੇਡ ਉਸੇ ਦੀ ਹੈ ਤੇ ਬਸ ਵਿਘਨ ਨਾ ਪਾਓ ਵਿੱਚ, ਡਟ ਕੇ ਆਪਣੀ ਮਿਹਨਤ ਜਿਹੜੀ ਹੈ ਉਹ ਲਗਾਤਾਰ ਕਰਦੇ ਰਹੋ। ਅਸੀਂ ਤੇ ਪਰਮਾਤਮਾ ਨੇ ਜਿਹੜੇ ਕਾਰਜ ਤੇ ਲਾਇਆ ਹੋਇਆ, ਸੰਗਤ ਨੇ ਜਿਹੜੇ ਕਾਰਜ ਤੇ ਲਾਇਆ ਹੋਇਆ, ਅਸੀਂ ਕਰ ਰਹੇ ਹਾਂ। ਤਿਆਰੀ ਤਾਂ ਅਸੀਂ ਲਗਾਤਾਰ ਹੀ ਜੀ, 4 ਸਾਲ ਹੋ ਗਏ, ਬਹੁਤ ਸਾਰੇ ਜਿਹੜੇ ਕੰਮ ਨੇ ਉਹ ਹਲਕਾ ਖਰੜ ਲਈ ਲੈ ਕੇ ਆਏ।
ਬਹੁਤ ਵੱਡੀ ਘਾਟ ਇੱਕ ਖਰੜ ਦੇ ਵਿੱਚ ਬੱਸ ਸਟੈਂਡ ਦੀ ਹੈ, ਉਹ ਕਿੰਨੇ ਕੁ ਟਾਈਮ 'ਚ?
ਜਲਦੀ ਜਲਦੀ ਉਹ ਤੇ ਕੰਮ ਚੱਲ ਰਿਹਾ ਜੀ, ਉਹਦਾ ਸਾਰੀ ਤਿਆਰੀ ਕਰ ਰਹੇ ਹਾਂ, ਜਦ ਬੱਸ ਸਟੈਂਡ ਬਣਾਵਾਂਗੇ।
ਨਗਰ ਕੌਂਸਲ ਕੁਰਾਲੀ ਤੇ ਨਗਰ ਕੌਂਸਲ ਨਵਾਂ ਕੌਂਸਲ ਦੀ ਜਨਤਕ ਹੋ ਗਈ ਵਾਰਡਬੰਦੀ। ਖਰੜ ਦੇ ਵਿੱਚ ਕਿਉਂ ਬ੍ਰੇਕਾਂ ਲੱਗੀਆਂ, ਕਿਉਂ ਨਹੀਂ ਜਨਤਕ ਹੋ ਰਹੀ ਹੈ?
ਖਰੜ ਦੇ ਵਿੱਚ ਜੀ ਕੁਝ ਮੁਸ਼ਕਲ ਆਈਆਂ ਨੇ, ਕੁਝ ਅਸੀਂ ਤਾਂ ਆਪਣੇ ਵੱਲੋਂ ਬਣਾ ਕੇ ਸਾਰੀ ਦੇ ਹੀ ਦਿੱਤੀ ਸੀਗੀ ਤੇ ਕੁਝ ਮੁਸ਼ਕਲ ਆਈਆਂ, ਕੁਝ ਅਫਸਰਾਂ ਵੱਲੋਂ ਜਿਹੜੀਆਂ ਹੈਗੀਆਂ ਉਹਨੂੰ ਡਿਲੇ ਕਰਨ ਦੇ ਵਿੱਚ ਛੋਟੀਆਂ-ਛੋਟੀਆਂ ਗਲਤੀਆਂ ਕੱਢ ਕੇ ਉਹਦੇ ਵਿੱਚ ਡਿਲੇ ਕਰਨ ਦੇ ਵਿੱਚ ਜਿਹੜੀਆਂ ਮੁਸ਼ਕਲ ਆਈਆਂ ਨੇ, ਉਹਨੂੰ ਅਸੀਂ ਹੁਣ ਦੁਬਾਰਾ ਕਰਾਂਗੇ, ਜੋ ਜੋ ਕਮੀਆਂ ਰਹਿ ਗਈਆਂ ਉਹਨੂੰ ਦੁਬਾਰਾ ਕਰਾਂਗੇ।